ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਹੈ, ਟਾਈਮ ਜਿਹੜਾ ਡੇਢ ਵੱਜ ਗਿਆ, ਆਪਾਂ ਬਲੌਗ ਹੁਣ ਸ਼ੁਰੂ ਕੀਤਾ ਗਾ। ਅੱਜ ਆਪਾਂ ਕੰਮ ਦੀ ਚਾਲ ਜੀ ਵਿਗੜ ਗਈ। ਅੱਜ ਆਪਾਂ ਹੁਣ ਨਹਾ ਕੇ ਹਟੇ ਹਾਂ ਹਜੇ, ਕੰਮ ਸਾਰੇ ਬਾਹਰ ਕੰਮ ਧੰਦੇ ਨਿਬੇੜ ਕੇ, ਤੇ ਆਪਾਂ ਨਾ ਹੁਣ ਦੋ ਭੈਣਾਂ ਗਏ ਸੀ ਸੂਟ ਸਿਲਾਈ ਕਰਾਉਣੇ ਦੇਣ, ਇਸ ਕਰਕੇ ਉਹਨਾਂ ਕੋਲੇ ਬਹਿ ਗਏ ਆਪਾਂ, ਟਾਈਮ ਲੱਗ ਗਿਆ। ਹੁਣ ਮੈਂ ਕੱਟਦੀ ਜੀ ਸੂਟ, ਚੱਕ ਧਰ ਕਰਦੀ ਹਾਂ। ਬੇਟਾ ਗਿਆ ਵਿਆਹ 'ਚ। ਸਮਾਨ ਦੇਖੋ, ਵੱਡਾ ਚਾਹੇ ਛੋਟਾ ਜਵਾਕ ਕਹਿੰਦੇ ਹੁੰਦੇ ਨੇ ਹਨਾ ਜੀ, ਖਲਾਰਾ ਮਾਪੇ ਦੇ ਸਿਰ ਤੇ ਜਵਾਕ ਨੂੰ ਮੌਜ ਹੁੰਦੀ ਆ। ਇੱਥੇ ਮੰਮੀ ਆਹ ਚੱਕਦੀ, ਆਹ ਚੱਕਦੀ, ਸਾਰਾ ਸਮਾਨ ਐ ਖਿਲਾਰ ਕੇ ਧਰ ਦਿੰਦਾ, ਕਿਤੇ ਕੁਛ ਕਿਤੇ ਕੁਛ ਬੈੱਡਾਂ ਤੇ। ਹੁਣ ਪਹਿਲਾਂ ਸਮਾਨ ਚੱਕਦੀ ਹਾਂ, ਫਿਰ ਆਪਣੇ ਸੂਟ ਪਏ ਨੇ ਜੀ, ਸੂਟ ਆਪਾਂ ਕਟਿੰਗ ਕਰਦੇ ਹਾਂ ਤੇ ਜਿੰਨਾ ਕੁ ਟਾਈਮ ਹੋਇਆ ਆਪਾਂ ਸਿਲਾਈ ਕਰਾਂਗੇ। ਆਪਾਂ ਕਰ ਦਾਂਗੇ ਜੀ, ਆਪਾਂ ਕਮੀਜ਼ ਕਮੂਜ਼ ਦੇ ਥੋੜੇ ਫਿਟਿੰਗ ਵਾਲੀਆਂ ਨਿਸ਼ਾਨੀਆਂ ਲਾ ਦਾਂਗੇ, ਗਲੇ ਗੁਲੇ ਬਣਾ ਦਾਂਗੇ, ਪੁਲੀਆਂ ਪੁਲੀਆਂ ਵਗੈਰਾ ਪਾ ਕੇ ਆਪਾਂ। ਫਿਰ ਰਹਿ ਜਾਣਗੀਆਂ ਸਲਵਾਰਾਂ ਬਣਾਉਣ ਵਾਲੀਆਂ, ਉਹ ਆਪਾਂ ਕੱਲ੍ਹ ਨੂੰ ਦੇਖਾਂਗੇ। ਚਲੋ ਜੀ, ਆਪਾਂ ਸੂਟ ਕੱਟਦੇ, ਨਾਲ ਆਪਾਂ ਪਹਿਲਾਂ ਸਮਾਨ ਚੱਕਦੇ ਜੀ। ਆਹ ਦੇਖੋ, ਆਹ ਪਿਆ ਆਪਣੇ ਸ਼ੀਸ਼ਾ, ਬਾਜ ਦੀ ਥਾਂ ਮੈਂ ਆਪਣੇ ਕੋਲ ਹੈਗੀ ਸਿਲਾਈ। ਲਓ ਜੀ, ਆਪਾਂ ਧਰੀਏ ਅੰਦਰ ਸ਼ੀਸ਼ਾ। ਚੱਕ ਧਰ ਛੋਟੇ ਛੋਟੇ ਕੰਮ ਧੰਦੇ ਆ। ਦੇਖੋ, ਇੱਕ ਸੂਟ ਤਾਂ ਪਿਆ ਆਪਣੇ ਕੋਲੇ ਸਿਲਾਈ ਕਰਨ ਵਾਲੀ, ਇੱਕ ਆਪਣੇ ਕੋਲ ਆ ਪਈ। ਇਹ ਆਪਾਂ ਕੁਛ ਆਪਣੇ ਥੱਲੇ ਦਰਾਜ ਚ ਪਏ ਨੇਗੇ, ਇਹ ਆਪਾਂ ਦੋ ਨਾ ਪਹਿਲਾਂ ਦੇਣੇ ਨੇਗੇ, ਆਪਾਂ ਕਟਿੰਗ ਕਰਦੇ ਹਾਂ। ਇੱਧਰ ਦੇਖੋ, ਇੱਧਰ ਤਾਂ ਨਹੀਂ ਕੁਛ ਆਏਗਾ। ਚੱਕਾਂ ਸਮਾਨ। ਆ ਦੇਖੋ, ਲੋਰ ਲਾ ਕੇ ਇੱਥੇ ਧਰੀ ਪਈ ਆ। ਸਾਰਾ ਦਿਨ ਨਾ ਸਵੇਰੇ ਵੇਲੇ ਇੰਨੇ ਛੋਟੇ ਛੋਟੇ ਕੰਮ ਹੁੰਦੇ ਨੇ, ਚੱਕਣ ਧਰਨ, ਸਾਰਾ ਦਿਨ ਚੱਕਣ ਧਰਨ ਨਹੀਂ ਲੋਟ ਆਉਂਦਾ। ਛੋਟੇ ਛੋਟੇ ਕੰਮ, ਉਹ ਚੱਕ ਲਓ, ਉਹ ਚੱਕ ਲਓ। ਸਵੇਰੇ ਤਾਂ ਬਾਹਲੀ ਚੱਕ ਧਰ ਹੋ ਜਾਂਦੀ, ਸਾਰੀ ਚੀਜ਼ਾਂ ਦੀ ਸੈਟਿੰਗ ਕਰਨੀ, ਕੰਮ ਧੰਦੇ ਕੁਛ ਬਾਹਰੇ ਹੋ ਜਾਂਦੇ ਨੇ, ਅੰਦਰ ਆ ਜਾਂ ਅੰਦਰ ਕੰਮ ਰੁਲ ਜਾਂਦੇ ਨੇ, ਬਾਹਰੇ ਵਗ ਜੋ ਬਾਹਰੇ ਹੋ ਜਾਂਦੇ ਨੇਗੇ। ਤੇ ਚਲੋ ਜੀ, ਆਪਾਂ ਨਾ ਸੂਟ ਕੱਟਦੇ ਹਾਂ। ਡੇਢ ਵੱਜ ਗਿਆ, ਆਪਾਂ ਚਾਹ ਕਰਕੇ ਖੇਤ ਨਾ ਆਪਣੇ ਲਾਈ ਜਾਂਦੇ ਨੇ ਕਣਕ ਨੂੰ ਪਾਣੀ। ਚਾਹ ਆਪਾਂ ਕਰਤੀ ਸੀਗੀ, ਲੈ ਗਏ ਸੀਗੇ ਨਾਲ ਹੀ ਉਦੋਂ, ਵੀ ਪਿੱਛੇ ਕੋਈ ਜਾਣ ਵਾਲਾ ਨਹੀਂ ਸੀਗਾ। ਤੇ ਫਿਰ ਉਹ ਗਏ ਨੇ, ਬੇਟਾ ਗਿਆ ਆਪਣਾ ਵਿਆਹ 'ਚ। ਆਪਾਂ ਨਾ ਕੁਛ ਖਾਂਦੇ ਹਾਂ, ਦੇਖਦੇ ਹਾਂ। ਆਪਣੇ ਨਾ ਲੋਹੜੀ ਵੇਲੇ ਦਾ ਸਮਾਨ ਪਿਆ ਹੈਗਾ, ਹੁਣ ਆਪਾਂ ਵਿਆਹ ਸ਼ਾਦੀ 'ਚ ਤੁਰੇ ਫਿਰਦੇ, ਕਿਤੇ ਕਿਧਰੇ ਵਾਗੇ ਪ੍ਰੋਗਰਾਮਾਂ 'ਚ। ਹਜੇ ਆਪਣੇ ਨਾ ਸਮਾਨ ਪਿਆ, ਤੁਹਾਨੂੰ ਦਿਖਾਉਣੇ ਆ। ਆ ਪਈ ਆ ਜੀ ਆਪਣੀ ਤਿਲਾਂ ਵਾਲੀ ਗੱਚਕ ਡੱਬੇ 'ਚ, ਆਹ ਆਪਣੇ ਪਈ ਆ ਗੁੜ ਵਾਲੀ ਗੱਚਕ, ਆਹ ਆਪਣੇ ਪਈਆਂ ਨੇ ਰਿਓੜੀਆਂ, ਕੁਛ ਆਪਣੇ ਇਹ ਤਿਲਾਂ ਵਾਲੀ। ਇਹ ਨਾ ਮੂੰਗਫਲੀ ਪਾਈ ਹੋਈ ਹੈ ਇਹ ਗੱਚਕ 'ਚ, ਜਦੋਂ ਖਾ ਲੈਂਦੇ ਤੇਜ਼ਾਬ ਬਣ ਜਾਂਦਾ, ਕਿਉਂਕਿ ਤਿਲ ਗਰਮ ਹੁੰਦੇ ਨੇ ਜੀ। ਕੁਛ ਹੁਣ ਧੁੱਪਾਂ ਪੈਣ ਲੱਗ ਗਈਆਂ, ਗਰਮੀ ਹੋ ਗਈ। ਬਾਕੀ ਨਹੀਂ ਖਾਂਦੇ, ਸਾਡੇ ਹੋਰ ਕੋਈ ਖਾਂਦਾ ਨਹੀਂ ਹੈਗਾ ਜੀ ਇਸ ਨੂੰ। ਇਹ ਹੈਗੀ ਤਾਂ ਬਹੁਤ ਟੇਸਟੀ ਨੇ। ਆਹ ਦੇਖੋ, ਇਹ 'ਚ ਮੂੰਗਫਲੀ ਵਾਲੀ ਗੱਚਕ ਹੀ, ਕੁਛ ਤਾਂ ਮੂੰਗਫਲੀ ਗਰਮ ਹੁੰਦੇ, ਕੁਛ ਤਿਲ ਗਰਮ ਹੁੰਦੇ ਨੇਗੇ। ਵਿੱਚ ਇਹਦੇ ਰਿਓੜੀਆਂ ਪਈਆਂ ਨੇ। ਦੇਖੋ।
ਕਿੰਨੇ ਦਿਨ ਹੋ ਗਏ ਇਹਨੂੰ ਪਈ ਨੂੰ ਸਮਾਨ ਨੂੰ। ਚਲੋ ਆਪਾਂ ਕੁਝ ਖਾਂਦੇ ਆ, ਫਿਰ ਆਪਾਂ ਬੈਠਦੇ ਹਾਂ ਮਸ਼ੀਨ ਤੇ। ਲਓ ਜੀ, ਆਪਾਂ ਖਾਂਦੇ ਹਾਂ ਤਿਲਾਂ ਵਾਲੀ ਤੇ ਗੁੜ ਵਾਲੀ ਗੱਚਕ। ਪਹਿਲਾਂ ਕਹਿੰਦੇ ਪੇਟ ਪੂਜਾ, ਫਿਰ ਕੰਮ ਦੂਜਾ। ਜਦੋਂ ਨਾ ਆਪਾਂ ਕੰਮ ਧੰਦਾ ਕਰਕੇ ਸਾਰੇ ਆਪਾਂ ਫ੍ਰੀ ਹੁੰਦੇ ਆ, ਬਾਰਾਂ ਵੱਜਣ, ਗਿਆਰਾਂ ਵੱਜਣ, ਇੱਕ ਵਜੇ ਜੇ ਚਾਹੇ ਦੋ ਵੱਜਣ, ਉਸ ਟਾਈਮ ਆਪਾਂ ਨੂੰ ਭੁੱਖ ਲੱਗਦੀ ਹੈ ਵੀ ਕੁਝ ਹੋਵੇ ਖਾਣ ਨੂੰ। ਕਦੇ ਆਪਾਂ ਖੋਆ ਖੂਆ ਕੱਢ ਲੈਣਾ, ਗਾਜਰ ਪਾਕ ਬਣਾ ਲੈਣਾ, ਕੁਝ ਵਿਆਹ ਸ਼ਾਦੀ ਆ ਜਾਂਦੇ ਨੇ, ਆਪਾਂ ਪ੍ਰੋਗਰਾਮਾਂ 'ਚ ਤੁਰੇ ਫਿਰਦੇ ਰਹਿੰਦੇ ਹਾਂ, ਕਿਉਂਕਿ ਆਦਤ ਬਣੀ ਰਹਿੰਦੀ। ਕਿਉਂ ਸਰਦੀਆਂ 'ਚ ਉਹੋ ਜਿਹਾ ਸਰੀਰ ਬਣ ਜਾਂਦਾ, ਗਰਮੀਆਂ 'ਚ ਉਹੋ ਜਿਹੀ ਆਦਤ ਬਣ ਜਾਂਦੀ ਆ। ਗਰਮੀਆਂ 'ਚ ਆਪਾਂ ਇਕੱਲੀ ਸਿੰਪਲ ਰੋਟੀ ਖਾਂਦੇ ਹਾਂ, ਕੋਈ ਚੀਜ਼ ਇਹੋ ਜਿਹੀ ਤਲੀ ਫਲੀ ਕੁਛ ਨਹੀਂ ਖਾਂਦੇ, ਕਿਉਂਕਿ ਇੱਕ ਤਾਂ ਗਰਮੀ ਜ਼ਿਆਦਾ ਹੁੰਦੀ, ਇੱਕ ਸਾਰਾ ਦਿਨ ਆਪਣਾ ਗਰਮੀ 'ਚ ਕੰਮਾਂ 'ਚ ਹੀ ਲੰਘ ਜਾਂਦੀ, ਭੱਜ ਭਜਾਈ 'ਚ ਹੋ ਜਾਂਦਾ ਗਾ। ਹੁਣ ਆਪਾਂ ਸੁਬਾਹ ਜਲਦੀ ਕੰਮ ਕਰ ਲੈਂਦੇ ਹਾਂ, ਠੰਡ ਹੁੰਦੀ ਹੈ ਜੀ, ਤੇ ਉਸ ਤੋਂ ਬਾਅਦ ਰੋਟੀ ਰੂਟੀ ਖਾ ਕੇ ਕੰਮ ਨਿਬੇੜ ਕੇ ਫਿਰ ਐਂ ਕੁਛ ਖਾਣ ਨੂੰ ਹੋਵੇ, ਕੁਛ ਮਿੱਠਾ ਹੋਵੇ। ਫਿਰ ਆ ਗੱਚਕਾਂ ਗੁੱਚਕਾਂ ਜਿਹੀਆਂ ਮੈਂ ਹੀ ਨਿਬੇੜਦੀ ਹੁੰਦੀ ਹਾਂ ਜਦੋਂ ਵੀ ਖਾਣੀ ਹੁੰਦੀ ਆ ਸਾਡੇ। ਚਲੋ ਜੀ, ਆਪਾਂ ਖਾ ਲਈਏ, ਖਾ ਕੇ ਫਿਰ ਆਪਣਾ ਸੂਟ ਕੱਟਦੇ ਹਾਂ। ਲਓ ਜੀ, ਸੂਟ ਆਪਾਂ ਨੇ ਕੱਟ ਤੇ, ਆਪਾਂ ਨਾ ਹੁਣ ਬਾਹਰ ਚੱਲਦੇ ਹਾਂ। ਆਪਾਂ ਬਣਾਉਣੇ ਆ ਘੁੱਟ ਕੁ ਚਾਹ, ਚਾਹ ਬਣਾਉਣੇ ਆ ਘੁੱਟ ਕੁ। ਚਾਹ ਪੀ ਕੇ ਨਾ ਮੱਝਾਂ ਦੇ ਤੇ ਆਪਾਂ ਮੱਝਾਂ ਜੇ ਆਪਣੀਆਂ ਬੈਠੀਆਂ ਨੇ, ਉਹ ਦੇਖੋ। ਸਾਢੇ ਤਿੰਨ ਖੜੀਆਂ ਹੁੰਦੀਆਂ ਨੇ ਇਹ, ਸਵਾ ਤਿੰਨ, ਸਾਢੇ ਤਿੰਨ। ਉਹਨਾਂ ਚਿਰ ਚ ਨਾ ਆਪਾਂ ਉਹ ਛੋਟੀ ਜਿਹੀ ਕੱਟੀ ਬੈਠੀ ਦੇਖੋ ਆਪਣੀ। ਆਪਾਂ ਚਾਹ ਬਣਾ ਲਈ ਉਹਨੇ ਚਿਰ ਘੁੱਟ ਕੁ। ਚਾਹ ਨਾ ਆਪਾਂ ਆਪਣੇ ਜੋਗਰੀ ਬਣਾਵਾਂਗੇ ਘੁੱਟ ਕੁ, ਚਾਹ ਮਿੱਠਾ ਪਾ ਲਈਏ। ਇੱਕ ਕੱਪ ਬਣਾਵਾਂਗੇ ਆਪਣੇ ਜੋਗਰੇ ਚਾਹ ਦਾ। ਫਿਰ ਆਪਾਂ ਦੇਖਦੇ ਹਾਂ ਸਬਜ਼ੀ ਸੁਬਜ਼ੀ ਕੀ ਬਣਾਈਏ ਸ਼ਾਮ ਨੂੰ। ਅੱਜ ਨਾ ਆਪਣੇ ਮਟਰ ਪਏ ਸੀਗੇ, ਮੈਨੂੰ ਆਏ ਸੀਗਾ ਵੀ ਆਪਾਂ ਥੋੜਾ ਜਿਹਾ ਦੁੱਧ ਪਾੜ ਲਾਂਗੇ, ਮਟਰ ਪਨੀਰ ਬਣਾ ਲਾਂਗੇ। ਆਲੂ ਤਾਂ ਕੀ ਪਾਉਣੇ ਨੇ, ਚਲ ਆਪਾਂ ਨਾ ਥੋੜ੍ਹਾ ਜਿਹਾ ਪਨੀਰ ਕੱਢ ਲਾਂਗੇ, ਦੁੱਧ ਹੈਗਾ ਆਪਣੇ ਘਰੇ। ਤੇ ਜਦੋਂ ਨਾ ਆਪਣੇ ਦੁੱਧ ਘਰੇ ਦਾ ਫਿਰ ਆਪਾਂ ਤੀਜੇ ਚੌਥੇ ਦਿਨ ਆਪਾਂ ਸਬਜ਼ੀ ਬਣਾ ਲੈਂਦੇ ਹਾਂ, ਕਦੇ ਆਪਾਂ ਭੁਰਜੀ ਬਣਾ ਲੈਂਦੇ ਹਾਂ, ਕਦੇ ਆਪਾਂ ਪਨੀਰ ਦੀ ਬਣਾ ਲੈਂਦੇ ਹਾਂ ਮਟਰ ਪਾ ਕੇ, ਕਿਉਂਕਿ ਜੀ ਆਪਣੇ ਮਟਰ ਵੀ ਹੈਗੇ ਨੇ ਖੇਤ। ਫਿਰ ਐਂ ਸੀਗਾ ਜੀ ਵੀ ਆਪਾਂ ਮਟਰ ਪਾ ਲੈਂਦੇ ਹਾਂ ਵਿੱਚ। ਕੱਲ੍ਹ ਆਪਾਂ ਗਾਜਰਾਂ ਮਟਰ ਬਣਾਏ ਸੀਗੇ, ਗਾਜਰਾਂ ਘਰ ਦੀਆਂ, ਮਟਰ ਘਰ ਦੇ। ਤੇ ਆਪਾਂ ਦੁੱਧ ਪਾ ਦਈਏ। ਥੋੜੀ ਜਿਹੀ ਚਾਹ ਦਾ ਹਿਸਾਬ ਨਹੀਂ ਆਉਂਦਾ, ਪਤਾ ਕੀ ਪੱਤੀ ਵੱਧ ਪੈ ਜਾਂਦੀ ਹੈ ਮੇਰੇ ਤੋਂ। ਇੱਕ ਕੱਪ ਚਾਹ ਦੇ। ਲਓ ਜੀ, ਆਪਾਂ ਨਾ ਨਾਲੇ ਬਣਾ ਲਈ ਚਾਹ, ਆਪਾਂ ਚਾਹ ਪੀਂਦੇ ਹਾਂ, ਨਾਲੇ ਆਪਾਂ ਸਬਜ਼ੀ ਕੱਟਦੇ ਹਾਂ। ਲਓ ਮਟਰ ਕੱਟਦੇ, ਨਾਲੇ ਆਪਾਂ ਲਸਣ ਗੰਢਾ ਛਿੱਲਦੇ ਹਾਂ। ਲਓ ਜੀ, ਨਾਲੇ ਆਪਾਂ ਚਾਹ ਪੀ ਲੈਂਦੇ ਹਾਂ, ਨਾਲੇ ਆਪਾਂ ਨਾਲ ਨਾਲ ਸਬਜ਼ੀ ਤਿਆਰ ਕਰ ਦਿੰਦੇ ਹਾਂ। ਆਪਾਂ ਨਾ ਮਟਰ ਕੱਢ ਦਾਂਗੇ, ਨਾਲੇ ਆਪਾਂ ਲਸਣ ਗੰਢਾ ਛਿੱਲਦੇ ਹਾਂ। ਉਸ ਤੋਂ ਬਾਅਦ ਫਿਰ ਆਪਾਂ ਬੰਨ ਕੇ ਆਵਾਂਗੇ ਮੱਝਾਂ।
ਮੱਝਾਂ ਦਾ ਟਾਈਮ ਹੋ ਜਾਊਗਾ, ਕਿਉਂਕਿ ਅੱਜ ਮੱਝਾਂ ਆਪਾਂ ਨੂੰ ਸਾਂਭਣੀਆਂ ਪੈਣਗੀਆਂ। ਅੱਜ ਆਪਣੇ ਖੇਤ ਕਣਕ ਨੂੰ ਪਾਣੀ ਲਾਈ ਜਾਂਦੇ ਨੇਗੇ ਤੇ ਫਿਰ ਇਸ ਤੋਂ ਬਾਅਦ ਆਪਾਂ ਪਾਣੀ ਮੱਝਾਂ ਨੂੰ ਪਾਣੀ ਪੂਣੀ ਪਿਲਾਉਣਾ ਹੋਊਗਾ, ਦਾਣਾ ਦੂਣਾ ਪਿਆਉਣਾ ਹੋਊਗਾ, ਕੱਖ ਕੰਡਾ ਪਾਉਣਾ ਹੋਊ ਮੱਝਾਂ ਨੂੰ। ਘੇਰਾ ਤਾਂ ਕੱਖ ਪਾਏ ਪਏ ਨੇ ਹੁਣ ਆਪਣੇ ਚਾਰ, ਆਪਾਂ ਉਸ ਤੇ ਬੰਨ੍ਹ ਦਾਂਗੇ। ਫਿਰ ਆਪਾਂ ਇੰਨੇ ਚਿਰ 'ਚ ਮੱਝਾਂ ਬੰਨ੍ਹ ਕੇ ਆਪਾਂ ਸਬਜ਼ੀ ਨੂੰ ਤੜਕਾ ਲਾ ਦਾਂਗੇ। ਫਿਰ ਆਪਾਂ ਜੋਤ ਪਾ ਕੇ ਆਵਾਂਗੇ ਜੀ, ਮੰਦਿਰ 'ਚ ਜਾਂਦੇ ਹੁੰਦੇ ਆਪਾਂ ਜੋਤ ਪਾਉਣ ਆਪਣੇ ਬਾਬੇ ਖੇਮਦਾਸ ਦੇ। ਚਲੋ ਜੀ, ਆਪਾਂ ਨਾ ਚਾਹ ਪੀ ਲਈਏ, ਨਾਲੇ ਆਪਾਂ ਸਬਜ਼ੀ ਤਿਆਰ ਕਰ ਲਈਏ ਨਾਲ ਨਾਲ। ਇਸ ਵਾਰ ਨਾ ਆਪਾਂ ਨੂੰ ਮਟਰਾਂ ਦਾ ਬੀਜ ਵਧੀਆ ਮਿਲਿਆ। ਫਲੀਆਂ ਦੇਖੋ ਤੁਸੀਂ ਕਿੱਡੀ ਕਿੱਡੀਆਂ ਲੰਬੀਆਂ ਨੇ, ਕਾਫੀ ਲੰਬੇ ਮਟਰ ਨੇਗੇ, ਬਹੁਤ ਸੋਹਣੇ। ਤੇ ਇਸ ਵਾਰ ਨਾ ਜਦੋਂ ਆਪਾਂ ਤੋੜ ਲੈਣਾ ਮਗਰ ਫਲ ਫਿਰ ਚੱਕ ਲੈਂਦੇ ਨੇਗੇ। ਪਿਛਲੀ ਵਾਰ ਆਪਣੇ ਦੂਸਰੇ ਲੋਟ ਬੀਜੇ ਸੀ, ਇਸ ਵਾਰ ਵੱਟਾਂ ਤੇ ਬੀਜੇ ਹੋਏ ਨੇ, ਵਧੀਆ ਹੋ ਰਹੇ ਨੇ। ਦੋ ਤਿੰਨ ਵਾਰਾਂ ਤੋੜ ਲਈ, ਅੱਗੇ ਤਾਂ ਦੋ ਕੁ ਵਾਰਾਂ ਤੋੜਦੇ ਉਦੋਂ ਉਹ ਹੋ ਜਾਂਦਾ, ਮੁੜ ਕੇ ਪਿੱਛੇ ਨਾ ਲੱਗਦੇ। ਹੁਣ ਦੇਖੋ ਕਿੰਨੇ ਸੋਹਣੇ ਨੇ, ਬਹੁਤ ਵਾਰ ਸਬਜ਼ੀ ਬਣਾ ਲਈ ਆਪਾਂ ਨੇ, ਕਾਫੀ ਉਤਰੇ ਆਉਂਦੇ ਨੇਗੇ। ਫਲੀਆਂ ਦੇਖੋ ਤੁਸੀਂ ਕਿੱਡੀ ਕਿੱਡੀਆਂ ਲੰਬੀਆਂ ਨੇਗੀਆਂ, ਨਾਲੇ ਭਰੇ ਹੋਏ ਨੇ, ਇਹ ਨਹੀਂ ਹੈਗੇ ਵੀ ਫੋਕਲੇ ਜਿਹੇ ਨੇ, ਮੋਟੇ ਮੋਟੇ ਨੇ ਜੀ। ਚਲੋ ਆਪਾਂ ਮਟਰ ਕੱਢੀਏ। ਲਓ ਜੀ, ਸਬਜ਼ੀ ਨਾ ਆਪਾਂ ਨੇ ਤਿਆਰ ਕਰਤੀ, ਕੱਟਤੀ, ਲਸਣ ਗੰਢਾ ਕੱਟਤਾ ਆਪਾਂ ਨੇ, ਇਧਰ ਮਟਰ ਕੱਟਤੇ। ਚਲੋ ਜੀ, ਆਪਾਂ ਦਈਏ ਹੁਣ ਤੁਹਾਨੂੰ ਆਪਣੀਆਂ ਮੱਝਾਂ ਬਾਰੇ ਜਾਣਕਾਰੀ। ਹੋ ਗਈਆਂ ਖੜੀਆਂ, ਬੰਨੀਏ ਇਹਨਾਂ ਨੂੰ ਆਪਾਂ। ਟਾਈਮ ਨਾਲ ਜਿਹੜਾ ਸਾਢੇ ਤਿੰਨ ਵੱਜ ਗਏ, ਪਰਛਾਵਾਂ ਢਲ ਗਿਆ। ਦੇਖੋ ਅੰਦਰ ਬੈਠਾ ਮੋਤੀ ਰਾਮ, ਦਿਨੇ ਸੁੱਤਾ ਰਹੂਗਾ, ਰਾਤ ਨੂੰ ਇਹ ਬਹੁਤ ਰਾਖੀ ਰੱਖਦਾ, ਸਾਰੀ ਰਾਤ ਨਹੀਂ ਸੌਂਦਾ। ਦੇਖੋ ਇਹ ਸਾਰੀ ਰਾਤ ਨਾ ਗੱਡੀ ਮੂਹਰੇ ਬੈਠਾ ਰਹਿੰਦਾ ਪੋਰਚ 'ਚ, ਨਾ ਅੰਦਰ ਬੈਠੇ। ਆ ਨਾ ਆਪਣੀ ਝੋਟੀ ਸੂਣ ਵਾਲੀ ਹੈ ਜੀ, ਇਹ ਹੈਗੀ ਆਪਣੇ ਪਹਿਲੇ ਸੂਈ। ਇਹਦੇ ਨਾ ਅੱਜ ਦਿਨ ਪੂਰੇ ਹੋ ਗਏ ਅੱਠ ਤਰੀਕ ਨੂੰ। ਇਹਦਾ ਬਸ ਪੰਜ ਚਾਰ ਕੁ ਦਿਨ ਹੋਰ ਲੈ ਲੂ, ਪੁੱਡੇ ਤੋੜ ਰੱਖੇ ਨੇ ਇਹਨੇ। ਲਈ ਆਪਾਂ ਬੰਨੀ, ਉਹ ਅਜੇ ਬੈਠੀ ਆ, ਇਹਨੂੰ ਸੂਈ ਨੂੰ ਹੋ ਗਏ ਚਾਰ ਪੰਜ ਮਹੀਨੇ। ਜਿਹੜੀ ਉਹ ਵਾਲੀ ਬੈਠੀ ਆ ਉਹਨੂੰ ਸੂਈ ਨੂੰ ਹੋ ਜਾਊਗਾ ਜੀ ਮਹੀਨਾ। ਉਹ ਛੋਟੀ ਕੱਟੀ ਆ ਉਹਦੀ, ਉਹ ਸੂਈ ਸੀਗੀ ਆਪਣੇ ਲੋਹੜੀ ਤੋਂ ਇੱਕ ਦਿਨ ਪਹਿਲਾਂ ਬਾਰਾਂ ਤਰੀਕ ਨੂੰ, ਇਹਨੂੰ ਬਾਰਾਂ ਤਰੀਕ ਨੂੰ ਮਹੀਨਾ ਹੋ ਜਾਊਗਾ ਜੀ। ਉਹ ਸੀ ਆਪਣੀ ਕੱਟੀ। ਉਹ ਮੱਝ ਦਾ ਕੱਟਾ ਹੈਗਾ ਜੀ, ਉਹ ਸੀ ਬੂਰਾ ਜਿਹਾ, ਜਿਹੜੇ ਆਪਣੇ ਹੋ ਗਏ ਇਹਨੂੰ ਪੰਜ ਮਹੀਨੇ ਸੂਈ ਨੂੰ। ਆਪਾਂ ਸੂਈ ਸਵਾਈ ਲਿਆਂਦੀ ਸੀਗੀ ਜੋ ਮੱਝ, ਆਪਣੇ ਤੋਂ ਦੁੱਧ ਦਾ ਤੋੜਾ ਸੀਗਾ, ਇੱਕ ਆਪਾਂ ਵੇਚਤੀ ਸੀ ਤੋਕੜ, ਫਿਰ ਆਪਾਂ ਉਹ ਲੈ ਜਾਂਦੀ ਸੀਗੀ। ਤੁਹਾਨੂੰ ਨਾ ਆਪਣੇ ਬੇਰੀ ਤੇ ਬੇਰ ਦਿਖਾਉਣੇ ਆ, ਦੇਖੋ ਕਿੰਨੇ ਲੱਗ ਰਹੇ ਨੇ। ਇਹਨਾਂ ਤੋਤੇ ਬਹੁਤ ਖਰਾਬ ਕਰਦੇ, ਦੇਖੋ ਕਿੱਡੇ ਸੋਹਣੇ ਲੱਗ ਰਹੇ ਨੇਗੇ। ਆਹ ਟਾਹਣੀ ਜੀ ਤੇ ਬਹੁਤ ਨੇਗੇ। ਤੇ ਇੱਧਰ ਦੇਖੋ, ਉਹ ਉੱਪਰ ਥੱਲੇ ਜ਼ਿਆਦਾ ਦੀਂਦੇ ਨੇਗੇ। ਇਹ ਸਾਰੇ ਤੋਤੇ ਖਰਾਬ ਕਰ ਦਿੰਦੇ ਨੇ, ਜਦੋਂ ਨਾ ਬਾਹਰ ਅੰਦਰ ਵਗ ਜਾਂਦੇ ਹੈਗੇ ਉਦੋਂ ਬਹਿ ਕੇ ਸਾਰੇ ਦੇ ਥੱਲੇ ਡਿੱਗ ਜਾਂਦੇ ਨੇਗੇ। ਤੁਹਾਨੂੰ ਦਿਖਾਉਣਾ ਥੱਲੇ ਫਰਸ਼ ਤੇ, ਆਹ ਦੇਖੋ ਇੱਧਰ ਕਿੰਨੇ ਸੋਹਣੇ ਲੱਗ ਰਹੇ ਨੇ। ਦੇਖੋ ਜੇ ਨਾ ਜਮਾਂ ਤੋਤੇ ਨਾ ਖਰਾਬ ਕਰਨ, ਬਹੁਤ ਪੱਕ ਜਾਣ ਇਹ, ਜਿੰਨੇ ਮਰਜ਼ੀ ਖਾ ਲਏ ਅਗਲਾ ਹੀ। ਦੇਖੋ ਕਿੱਡੇ ਸੋਹਣੇ ਲੱਗ ਰਹੇ ਨੇ। ਇਹ ਦੋ ਭਾਂਤ ਦੀ ਬੇਰੀ ਆਪਣੀ, ਤਾਂ ਉੱਪਰ ਦੂਸਰੀ ਹੈ।
ਉੱਪਰੋਂ ਬੜੀ ਦੂਰ ਨਹੀਂ ਆ। ਦੇਖੋ, ਥੱਲੇ ਨਾ ਡੇਗ ਕੇ ਜਿਵੇਂ ਢੇਰ ਲਾ ਦਿੰਦੇ ਨੇ ਤੋਤੇ। ਬਾਰੇ ਤਾਂ ਆਪਾਂ ਨਿੱਕਾ ਰੱਖਦੇ ਹਾਂ, ਉੱਪਰ ਨਿੱਕਾ ਨਹੀਂ ਰਹਿੰਦਾ। ਦੇਖੋ, ਸਾਰੇ ਟੁੱਕ ਟੁੱਕ ਸੁੱਟ ਜਾਂਦੇ ਨੇਗੇ। ਚਲੋ ਜੀ, ਆਪਾਂ ਮੱਝਾਂ ਬੰਨੀਏ, ਖੜੀਆਂ ਹੋ ਗਈਆਂ ਆਪਣੀਆਂ ਮੱਝਾਂ। ਲਓ ਜੀ, ਮੱਝਾਂ ਆਪਾਂ ਨੇ ਬੰਨਤੀਆਂ। ਦੇਖੋ, ਛੋਟੀ ਕੱਟੀ ਆਪਾਂ ਇੱਧਰ ਬੰਨਤੀ। ਉਹ ਦੇਖੋ, ਇਹਨੂੰ ਨਾ ਜਦੋਂ ਇਹ ਕੱਖ ਆਪਾਂ ਕੁੱਟ ਤੇ ਇੱਧਰ, ਫਿਰ ਆਪਾਂ ਇੱਧਰ ਕੱਖ ਪਾ ਦਾਂਗੇ ਇਹਨੂੰ, ਫਿਰ ਕੱਖ ਖਾ ਲੂਗੀ। ਲਓ ਜੀ, ਮੱਝਾਂ ਵਾਲਾ ਕੰਮ ਆਪਣਾ ਨਿਬੜ ਗਿਆ, ਬੰਨਣਾ ਖੋਲਣ ਬੰਨਣ ਦਾ। ਹੁਣ ਆਪਾਂ ਪਿਲਾਵਾਂਗੇ ਜੀ ਇਹਨਾਂ ਨੂੰ ਪਾਣੀ ਚਾਰ ਕੁ ਵਜੇ। ਹੁਣ ਆਪਾਂ ਭਿਉਂਦੀਏ ਪਹਿਲਾਂ ਦਾਣਾ, ਤੇ ਆਹ ਮੈਂ ਦਾ ਝੋਟੀ ਦਾ ਭਿਉਣੀ ਹੈਗੀ ਲੇਟੀ ਆਪਾਂ ਜਿਹੜੀ ਆਪਣੀ ਭਲੂਣ ਝੋਟੀ ਆ, ਆਹ ਦੇਖੋ ਜੀ, ਉਹ ਦੂਜੀਆਂ ਦੋ ਮੱਝਾਂ ਦਾ ਭਿਉਂਦਾਂਗੇ ਆਪਾਂ, ਤੇ ਉਹਨਾਂ ਦੀ ਲੇਟੀ ਦੂਜੀ ਭਿਉਂਦਾਂਗੇ ਫੀਡ ਫੂਡ ਪਾ ਕੇ, ਸਰੋਂ ਦੀ ਖਲ ਪਾ ਕੇ। ਇਹਨੂੰ ਆਪਾਂ ਲੇਟੀ ਵਿੱਚ ਦਵਾਈ ਜਿਹੜੀ ਤੁਹਾਨੂੰ ਉਹਦੇ ਆਪਾਂ ਦੱਸਿਆ ਸੀਗਾ, ਉਹ ਪਾ ਕੇ ਭਿਉਂਵਾਂਗੇ। ਦੇਖੋ ਜੀ, ਮੱਝਾਂ ਦਾ ਕੰਮ, ਮੱਝਾਂ ਦਾ ਕੰਮ ਵਿੱਚ ਨਾ ਵਾਲੀਆਂ ਭੈਣਾਂ ਨੂੰ ਵੀਰਾਂ ਨੂੰ ਐਂ ਲੱਗਦਾ ਛੋਟਾ, ਮੱਝਾਂ ਦਾ ਕੰਮ ਜੀ ਕੋਈ ਛੋਟਾ ਨਹੀਂ ਹੈਗਾ। ਕਹਿੰਦੇ ਨੇ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਜਦੋਂ ਆਪਾਂ ਨੇ ਕਰਨਾ ਹੋਵੇ, ਬੰਦੇ ਦੀ ਸੋਚ ਵੱਡੀ ਛੋਟੀ ਹੁੰਦੀ ਹੈ। ਮੱਝਾਂ ਦਾ ਕੰਮ ਤਾਂ ਬਹੁਤ ਇੰਪੋਰਟੈਂਟ ਹੈ, ਜਿਹੜਾ ਆਪਾਂ ਨੂੰ ਪੂਰੀ ਪੱਕੀ ਡਿਊਟੀ ਹੈ, ਜਿਹੜੀ ਟਾਈਮ ਤੇ ਆਪਾਂ ਨੂੰ ਕਰਨੀ ਪੈਂਦੀ ਆ। ਇਹ ਤਾਂ ਦੇਖ ਪਸ਼ੂ ਨਹੀਂ, ਡੰਗਰ ਨੇ ਹਨਾ, ਡੰਗਰਾਂ 'ਚ ਕਹਿੰਦੇ ਡੰਗਰ ਹੋਣਾ ਪੈਂਦਾ, ਫੇਰ ਕਿਤੇ ਜਾ ਕੇ ਆਪਾਂ ਸੌ ਪਦਾਰਥ ਖਾਂਦੇ ਹਾਂ। ਲੱਸੀ ਪੀਂਦੇ ਜੀ ਆਪਾਂ, ਦਹੀਂ ਖਾਂਦੇ ਹਾਂ, ਮੱਖਣ ਖਾਂਦੇ ਹਾਂ, ਘੀ ਖਾਂਦੇ ਹਾਂ, ਫਿਰ ਆਪਾਂ ਪਨੀਰ ਕੱਢ ਲਓ, ਠੀਕ ਹੈ ਜੀ, ਖੀਰ, ਸੇਮੀਆਂ, ਕਸਟਰਡ, ਜੋ ਵੀ ਜੀ ਦਿਲ ਕਰਦਾ ਆਪਾਂ ਬਣਾ ਸਕਦੇ ਹਾਂ ਦੁੱਧ ਤੋਂ। ਉਹ ਵੀ ਆਪਾਂ ਜੇ ਮਿਹਨਤ ਕਰਾਂਗੇ, ਆਪਾਂ ਹੱਥ ਪੱਲਾ ਹਿਲਾਉਂਦੇ ਤਾਂ ਆਪਾਂ ਪਿਓਰ ਚੀਜ਼ਾਂ ਖਾ ਸਕਦੇ ਹਾਂ, ਨਹੀਂ ਮਿਲਾਵਟ ਵਾਲੀਆਂ ਤਾਂ ਫਿਰ ਜਿੰਨੀਆਂ ਮਰਜ਼ੀ ਖਾ ਲਓ, ਉਹਦਾ ਤਾਂ ਕੋਈ ਨਹੀਂ ਕਹਿਣਾ ਹੈਗਾ ਜੀ। ਤੇ ਕਿਉਂਕਿ ਮੱਝਾਂ ਦਾ ਕੰਮ ਬਹੁਤ ਹੁੰਦਾ ਇਹ ਮਿਹਨਤ ਵਾਲਾ, ਮਿਹਨਤ ਜਦੋਂ ਆਪਾਂ ਨੇ ਪਿਓਰ ਚੀਜ਼ਾਂ ਖਾਣੇ ਦੀ ਮਿਹਨਤ ਤਾਂ ਜੀ ਕਰਨੀ ਪੈਂਦੀ ਆ ਪਸ਼ੂਆਂ ਨਾਲ। ਮੇਰਾ ਤਾਂ ਬਹੁਤ, ਮੈਨੂੰ ਤਾਂ ਦਿਲ ਲੱਗਦਾ ਮੱਝਾਂ 'ਚ ਰਹਿ ਕੇ, ਵਧੀਆ ਲੱਗਦਾ ਕੰਮ ਕਰਨਾ ਮੱਝਾਂ ਦਾ, ਕੋਈ ਔਖਾ ਨਹੀਂ ਲੱਗਦਾ ਹੈਗਾ, ਤੇ ਵਧੀਆ ਦਿਲ ਲੱਗਿਆ ਰਹਿੰਦਾ ਜੀ ਮੱਝਾਂ 'ਚ। ਕਿ ਮੱਝਾਂ ਤੋਂ ਬਿਨਾਂ, ਜਦੋਂ ਮੱਝਾਂ ਨਹੀਂ ਹੈਗੀਆਂ, ਮੱਝਾਂ ਤੋਂ ਬਿਨਾਂ ਤਾਂ ਕੋਈ ਕੰਮ ਨਹੀਂ ਹੈਗਾ ਜੀ। ਅਸੀਂ ਨੇ ਨਾ ਪਿੱਛੇ ਜੇ ਹੋ ਗਏ, ਜਦੋਂ ਆਪਾਂ ਮੱਝ ਹੀ ਲਿਆਂਦੀ ਆ, ਅਸੀਂ ਨੇ ਇੱਕ ਮੱਝ ਵੇਚਤੀ, ਆਪਣੇ ਦੁੱਧ ਘੱਟ ਸੀਗਾ ਜੀ, ਤੇ ਦੋ ਤਿੰਨ ਕੁ ਪਸ਼ੂ ਰਹਿ ਗਏ, ਐਂ ਲੱਗੇ ਵੀ ਕੋਈ ਕੰਮ ਨਹੀਂ ਹੈਗਾ ਵੀ, ਕਿਉਂ ਧਾਰਾਂ ਚੋਣੀਆਂ, ਦੁੱਧ ਵਾ ਸਾਂਭਣਾ, ਬਾਲਟੀਆਂ ਧੋਣੀਆਂ, ਸੌ ਕੰਮ ਹੋ ਜਾਂਦੇ ਜੀ ਆਪਾਂ ਨੂੰ ਹਨਾ। ਕਿੱਥੇ ਆਪਾਂ ਨੇ ਹੁਣ ਜਦੋਂ ਮੱਝ ਨਹੀਂ ਸੀ ਦੁੱਧ ਵਾਲੀ, ਆਪਾਂ ਨੇ ਇਹ ਖੋਲ੍ਹਤੇ ਕੱਖਾਂ ਤੇ ਬੰਨ੍ਹਤੇ, ਪਾਣੀ ਪਿਲਾਤਾ, ਕਿ ਦਾਣੇ ਦਾਣੇ ਦਾ ਫਰਕ ਪੈ ਜਾਂਦਾ, ਕਿੱਥੇ ਆਪਾਂ ਨੇ ਸੰਨੀ ਸੁੰਨੀ ਕਰਨੀ, ਦਾਣਾ ਦੂਣਾ ਲਾਉਣਾ। ਇਸ ਕਰਕੇ ਹਨਾ ਸਾਰੇ ਕੰਮ ਦਾ ਧਿਆਨ ਰੱਖਣਾ ਪੈਂਦਾ ਦੁੱਧ ਵਾਲੇ ਪਸ਼ੂ ਦਾ। ਦੂਸਰੇ ਪਸ਼ੂ ਦੀ ਆਪਾਂ ਅਣਗਹਿਲੀ ਕਰਦੇ ਨੇ ਵੀ ਚਲੋ ਕੱਖਾਂ ਤੇ ਬੰਨ੍ਹਤਾ, ਪਾਣੀ ਪਿਲਾ ਦਾਂਗੇ, ਤੁਰੇ ਜਾਂਦੇ ਥੋੜ੍ਹੇ ਜਿਹੇ ਉੱਤੇ ਦਾਣਾ ਸੁੱਟ ਜਾਂਦੇ, ਖਾ ਲੈਣਗੇ ਕੱਖ ਪਸ਼ੂ। ਤੇ ਦੁੱਧ ਵਾਲੇ ਪਸ਼ੂ ਦਾ ਐਵੇਂ ਹੋ ਜਾਂਦਾ ਵੀ ਆਪਾਂ ਨੂੰ ਕਈ ਵਾਰ ਗੇੜਾ ਦੇਣਾ ਪੈਂਦਾ ਆਪਾਂ ਨੂੰ ਮੱਝਾਂ 'ਚ, ਇਸ ਕਰਕੇ ਇਹ ਕੰਮ ਧੰਦੇ ਨੇ ਆਪਣੇ। ਫਿਰ ਆਪਾਂ ਦੇਖੋ ਜੀ ਬਾਲਣ, ਪਾਥੀਆਂ, ਮੱਝਾਂ ਨਾਲ ਹੀ ਪਾਥੀਆਂ ਨੇ ਜੀ, ਪਾਥੀਆਂ ਪੱਥਣੀਆਂ, ਗੋਹਾ ਚੱਕਣਾ ਬਹੁਤ ਵਧੀਆ ਲੱਗਦਾ ਇਹ ਕੰਮ ਆਪਾਂ ਨੂੰ, ਤੇ ਕੋਈ ਐਂ ਨਹੀਂ ਲੱਗਦਾ ਵੀ ਇਹ ਕੰਮ ਔਖਾ ਲੱਗਦਾ ਜਾਂ ਉਹ ਹੁੰਦਾ ਬਹੁਤ ਹੁੰਦਾ। ਆਪਣਾ ਕੰਮ ਨਹੀਂ ਜੀ ਕੋਈ ਵੱਡੇ ਛੋਟੇ ਹੁੰਦੇ, ਆਪਣੀ ਸੋਚ ਵੱਡੀ ਛੋਟੀ ਹੁੰਦੀ ਆ। ਮੱਝਾਂ ਦਾ ਕੰਮ ਕਰਕੇ ਕੋਈ ਆਪਾਂ ਉਹ ਨਹੀਂ ਹੁੰਦੇ ਵੀ ਆਪਾਂ ਘਸ ਗਏ ਜਾਂ ਕੋਈ ਲਿੱਸੇ ਹੋ ਗਏ ਜਾਂ ਆਪਾਂ ਨੂੰ ਵਧੀਆ ਨਹੀਂ ਲੱਗਦਾ।
ਮੈਂ ਜੱਟ ਜ਼ਿਮੀਂਦਾਰਾਂ ਦੇ ਘਰੇ ਤਾਂ ਮੱਝਾਂ ਤੇ ਖੇਤੀ ਤਾਂ ਜ਼ਰੂਰੀ ਹੈ ਜੀ, ਕਿ ਆਪਾਂ ਕਿਹੜਾ ਕੋਈ ਉਹ ਹੈਗੇ ਜੱਟ ਜ਼ਿਮੀਂਦਾਰ ਆ ਜੀ। ਵਧੀਆ ਆਪਣੇ ਕੰਮ ਧੰਦਾ ਮੱਝਾਂ ਦਾ, ਖੇਤੀਬਾੜੀ ਦਾ ਵਧੀਆ ਦਿਲ ਲੱਗਦਾ, ਆਪਦੇ ਕੰਮ ਧੰਦਾ ਕਰਦੇ ਰਹਿੰਦੇ ਜੀ। ਲੋਕਾਂ ਦੇ ਚੁਗਲੀਆਂ ਤੋਂ ਬਚੇ ਰਹਿੰਦੇ ਆ। ਕਦੇ ਉਹ ਕੰਮ ਕਰ ਲਓ, ਕਦੇ ਸਬਜ਼ੀ ਬਣਾ ਲਓ, ਕਦੇ ਮੱਝਾਂ ਚ ਆ ਜਾਓ, ਕਦੇ ਉੱਧਰ ਵਗ ਜਾਓ। ਹੁਣ ਆਪਾਂ ਦਾਲ ਸਬਜ਼ੀ ਤਿਆਰ ਕਰਕੇ ਆ, ਹੁਣ ਆਪਾਂ ਪਨੀਰ ਕੱਢ ਦਿੰਦੇ ਆ। ਮੱਝਾਂ ਦਾ ਕੰਮ ਆਪਾਂ ਸਾਂਭਿਆ ਤੇ ਫਿਰ ਆਪਾਂ ਪਾਣੀ ਪਿਲਾ ਦਾਂਗੇ, ਪਾਣੀ ਦਾ ਟਾਈਮ ਹੋ ਜਾਊਗਾ ਜੀ ਆਪਣਾ, ਤੇ ਇੰਨੇ ਨੂੰ ਫਿਰ ਆਪਣਾ ਸ਼ਾਮ ਨੂੰ ਧਾਰਾਂ ਦਾ ਟਾਈਮ ਹੋ ਜਾਊਗਾ। ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ, ਤੱਕ ਤੱਕ ਲਈ ਸਤਿ ਸ੍ਰੀ ਅਕਾਲ।